ਸਾਰੇ ਸਾਥੀ ਆ, ਖਾਸ ਕਰਕੇ ਮੁਲਾਜ਼ਮਾਂ ਨੂੰ ਮੇਰੀ ਬੇਨਤੀ ਆ ਕਿ ਉਹ ਲੰਮਾ ਬੋਲਣ ਦੀ ਆਦਤ ਆ, ਥੋੜਾ ਜਿਹਾ ਘੱਟ ਬੋਲਣ।
ਦਿੱਲੀ ਵੱਲ ਕੂਚ ਕਰ ਰਹੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਣ ਦੇ ਲਈ ਜੋ ਤਸ਼ੱਦਦ ਹਰਿਆਣਾ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਢਾਇਆ ਗਿਆ, ਉਸ ਨੂੰ ਲੈ ਕੇ ਦੇਸ਼ ਭਰ ਵਿੱਚ ਇੱਕ ਰੋਸ ਦੀ ਲਹਿਰ ਹੈ। ਔਰ ਉਸੇ ਰੋਸ ਦੇ ਚੱਲਦਿਆਂ ਸੋਲਾਂ ਫਰਵਰੀ ਯਾਨੀ ਕਿ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਸੱਦਾ ਦਿੱਤਾ ਗਿਆ, ਜਿਸ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ। ਅੰਮ੍ਰਿਤਸਰ ਦੇ ਸਾਰੇ ਪ੍ਰਮੁੱਖ ਬਾਜ਼ਾਰ ਬੰਦ ਨੇ, ਬੱਸਾਂ ਦੇ ਚੱਕੇ ਜਾਮ ਨੇ, ਹਾਈਵੇ ਜਾਮ ਕਰ ਦਿੱਤੇ ਗਏ ਨੇ, ਪੈਟਰੋਲ ਪੰਪ ਵੀ ਬੰਦ ਰੱਖੇ ਗਏ ਨੇ। ਤੋਂ ਹਰ ਵਰਗ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ, ਸਮਰਥਨ ਦਿੱਤਾ ਗਿਆ। ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਆਪਣੇ ਦਫ਼ਤਰ ਅਤੇ ਸਾਰੇ ਵਿੱਦਿਅਕ ਅਦਾਰੇ ਬੰਦ ਰੱਖ ਕੇ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਗਈ ਹੈ। ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਕਿਸਾਨ ਅਤੇ ਵੱਖ-ਵੱਖ ਟ੍ਰੇਡ ਯੂਨੀਅਨ ਨਾਲ ਜੁੜੇ ਨੁਮਾਇੰਦੇ, ਕਾਰਕੁਨ, ਵਰਕਰ ਇੱਥੇ ਪਹੁੰਚੇ ਨੇ ਔਰ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਜੋਸ਼ੀਲੀਆਂ ਤਕਰੀਰਾਂ ਕੀਤੀਆਂ ਜਾ ਰਹੀਆਂ। ਸਰਕਾਰ ਵੱਲੋਂ ਜੋ ਵਰਤਾਰਾ, ਜੋ ਗੈਰ ਮਨੁੱਖੀ ਵਤੀਰਾ ਕਿਸਾਨਾਂ ਦੇ ਨਾਲ ਦਿਖਾਇਆ ਗਿਆ, ਕਿਸ ਤਰ੍ਹਾਂ ਦੇ ਨਾਲ ਹੰਝੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਬਰਸਾਏ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਚਾਰ ਪੰਜ ਸੌ ਕਿਸਾਨ ਹੁਣ ਤੱਕ ਜਿਹੜਾ ਜ਼ਖਮੀ ਹੋ ਚੁੱਕਿਆ ਹੈ। ਤੋ ਇਸ ਵਤੀਰੇ ਦੇ ਖਿਲਾਫ ਦੇਸ਼ ਭਰ ਵਿੱਚ ਇੱਕ ਵੱਡਾ ਰੋਸ ਜਿਹੜਾ ਉਹ ਦੇਖਣ ਨੂੰ ਮਿਲਿਆ। ਇਸੇ ਦੇ ਚੱਲਦਿਆਂ ਬੀਤੇ ਕੱਲ੍ਹ ਵੀ ਚਾਰ ਘੰਟੇ ਦੇ ਲਈ ਰੇਲ ਆਵਾਜਾਈ ਦਾ ਚੱਕਾ ਜਾਮ ਕੀਤਾ ਗਿਆ, ਤਾਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਨੂੰ ਅੱਜ ਹਰ ਵਰਗ ਵੱਲੋਂ ਡਟਵੀਂ ਹਮਾਇਤ ਦਿੱਤੀ ਜਾ ਰਹੀ ਹੈ। ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹਾ ਦਾ ਨਾਅਰਾ ਮਾਰਿਆ ਜਾ ਰਿਹਾ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤੋ ਇਸ ਧਰਨੇ ਦੇ ਵਿੱਚ ਕਿਸਾਨਾਂ ਅਤੇ ਮੁਲਾਜ਼ਮਾਂ, ਦੁਕਾਨਦਾਰਾਂ ਦੇ ਨਾਲ ਨਾਲ ਵੱਡੀ ਗਿਣਤੀ 'ਚ ਬੀਬੀਆਂ ਵੀ ਪਹੁੰਚੀਆਂ ਨੇ ਔਰ ਬੜੇ ਰੋਹ ਦੇ ਨਾਲ, ਬੜੇ ਜੋਸ਼ ਦੇ ਨਾਲ ਇਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਸ਼ਮੂਲੀਅਤ ਕੀਤੀ ਗਈ ਹੈ। ਤੋਂ ਚਾਰ ਵਜੇ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹਿਣ ਵਾਲਾ ਹੈ। ਤੋਂ ਵੱਖ-ਵੱਖ ਟ੍ਰੇਡ ਯੂਨੀਅਨਾਂ ਦੇ ਆਗੂਆਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਉਹ ਆਖਰ ਕਿਸ ਤਰ੍ਹਾਂ ਵੇਖਦੇ ਇਸ ਵਤੀਰੇ ਨੂੰ।
ਘੁਟਾਲਾ ਮਾਸਟਰ ਦਾ ਹੋਇਆ ਹੋਵੇ, ਅੱਜ ਉਹ ਸਰਕਾਰ ਦੇ ਖਿਲਾਫ ਲੜ ਰਹੇ ਆ ਵੀ ਜਿਹੜੀ ਸਰਕਾਰ ਤੇ ਸਰਕਾਰ
ਅੱਜ ਦਾ ਜੋ ਪ੍ਰੋਗਰਾਮ ਲਿਖਿਆ ਗਿਆ ਉਹ ਦੱਸ ਦਿਓ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦੇ ਦੇਸ਼ ਦੀਆਂ ਸਨਅਤੀ ਮਜ਼ਦੂਰ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਅੱਜ ਦਾ ਸੱਦਾ ਦਿੱਤਾ ਗਿਆ ਸੀ ਔਰ ਉਹਦੇ 'ਚ ਦੇਸ਼ ਦੇ ਸਮੂਹ ਮੁਲਾਜ਼ਮ ਜਥੇਬੰਦੀਆਂ, ਵਪਾਰ ਮੰਡਲ, ਟਰਾਂਸਪੋਰਟ ਦੀਆਂ ਜਥੇਬੰਦੀਆਂ, ਦੁਕਾਨਦਾਰ ਸਭ ਸ਼ਾਮਲ ਹੋ ਗਏ ਨੇ। ਮੁਕੰਮਲ ਬੰਦ ਹੈ ਅੱਜ ਔਰ ਦੇਸ਼ ਦੇ ਅੰਦਰ ਜਿਹੜਾ ਕਾਰਪੋਰੇਟ ਦਾ ਮੋਦੀ ਦਾ ਏਜੰਡਾ, ਉਹਨੂੰ ਅੱਜ ਦੇਸ਼ ਦੇ ਲੋਕਾਂ ਨੇ ਪੂਰਾ ਚੈਲੰਜ ਕੀਤਾ ਔਰ ਕਿਸਾਨਾਂ ਦਾ ਜਿਹੜਾ ਉਹ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਕਰਜ਼ਾ ਮਾਫੀ, ਮਜ਼ਦੂਰਾਂ ਦੇ ਚਾਰ ਕੋਡ ਰੱਦ ਕਰਾਉਣੇ, ਮੁਲਾਜ਼ਮਾਂ ਦੀ ਪੈਨਸ਼ਨ, ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਜੀਐਸਟੀ ਦਾ ਰਿਫੰਡ ਜਿਹੜਾ ਕੈਂਸਲ।
ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ, ਹੁਣ ਫਿਰ ਅਠਾਰਾਂ ਤਰੀਕ ਨੂੰ ਮੀਟਿੰਗ ਰੱਖੀ ਗਈ ਹੈ। ਕੀ ਲੱਗਦਾ ਇਹਨਾਂ ਮੀਟਿੰਗਾਂ ਦਾ ਕੋਈ ਸਾਰਥਕ ਨਤੀਜਾ ਸਾਹਮਣੇ ਆਊਗਾ?
ਦੇਖੋ, ਇਹ ਮੀਟਿੰਗਾਂ ਜਿਹੜੀਆਂ, ਇਹ ਤਰੀਕਾ ਵਰਤਿਆ ਜਾ ਰਿਹਾ, ਇਹ ਗਿਣ ਮਿੱਥ ਕੇ ਵਰਤਿਆ ਜਾ ਰਿਹਾ, ਲਮਕਾਉਣ ਦਾ ਤਰੀਕਾ ਹੈ, ਲਮਕਾ ਕੇ ਅੰਦੋਲਨ ਨੂੰ ਖਤਮ ਕਰਾਉਣ ਦਾ ਤਰੀਕਾ ਹੈ।
ਅੱਗੇ ਫਿਰ ਕੀ ਰੂਪਰੇਖਾ ਰਹੇਗੀ ਸੰਘਰਸ਼?
ਇਹ ਸੰਯੁਕਤ, ਅਸਲ 'ਚ ਦੇਸ਼ ਦੀ ਵੱਡੀ ਤਾਕਤ ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਮਜ਼ਦੂਰ ਜਥੇਬੰਦੀਆਂ ਨੇ। ਉਹਨਾਂ ਨੇ ਅਠਾਰਾਂ ਤਰੀਕ ਨੂੰ ਮੀਟਿੰਗ ਰੱਖੀ ਆ, ਉਹ ਸਾਰੇ ਹਾਲਾਤ ਦਾ ਅਠਾਰਾਂ ਤਰੀਕ ਨੂੰ ਮੁਲਾਂਕਣ ਕਰਕੇ ਅਗਲਾ ਪ੍ਰੋਗਰਾਮ। ਇਹ ਇਹ ਚਾਰ ਵਜੇ ਤੱਕ ਜਾਰੀ ਰਹਿਣਾ।
ਚਾਰ ਵਜੇ ਤੱਕ ਜਿਹੜਾ ਧਰਨਾ ਜਾਰੀ ਰਹੂਗਾ।
ਠੀਕ ਆ ਜੀ ਸਾਰਿਆਂ ਦੀ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਲਾਈ ਚਲੋ ਨਾ।
ਹੁਣ ਤੁਹਾਡੇ ਯਾਰ ਮੈਂ ਬਾਈਟ ਕਿੱਦਾਂ ਦੇਵਾਂ, ਕੀ ਕਰੀ ਜਾਂਦੇ ਆ? ਮੇਰੀ ਪੱਤਰਕਾਰਾਂ ਵੀਰਾਂ ਨੂੰ ਬੇਨਤੀ ਆ ਕਿ ਬਾਈਟ ਸਟੇਜ ਸੈਕਟਰੀ।
ਮੈਂ ਕੁਲਵੰਤ ਸਿੰਘ ਬਾਵਾ, ਜਨਰਲ ਸੈਕਟਰੀ, ਹਿੰਦ ਮਜ਼ਦੂਰ ਸਭਾ ਪੰਜਾਬ, ਇਹ ਦੱਸਣਾ ਚਾਹੁੰਦਾ ਕਿ ਅੱਜ ਸੋਲਾਂ ਦਾ ਜਿਹੜਾ ਬੰਦ ਹੈ, ਉਹ ਸੰਯੁਕਤ ਕਿਸਾਨ ਮੋਰਚਾ ਇੱਥੇ ਸੈਂਟਰ ਦੀਆਂ ਦਸ ਜਥੇਬੰਦੀਆਂ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ ਔਰ ਇਹ ਤਮਾਮ ਹਿੰਦੁਸਤਾਨ ਬੰਦ ਹੈ। ਇਹਦੇ ਸਦਕਾ ਪੂਰਾ ਪੰਜਾਬ ਬੰਦ ਹੈ, ਪੰਜਾਬ ਦੇ ਸਦਕਾ ਅੰਮ੍ਰਿਤਸਰ ਬੰਦ ਹੈ, ਕਿਉਂਕਿ ਇਹ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਆਪਣਾ ਘੱਟੋ ਘੱਟ ਤਨਖਾਹ ਦੀ ਜਿਹੜੀ ਮੰਗ ਹੈ ਛੱਬੀ ਹਜ਼ਾਰ ਹੋਣਾ ਚਾਹੀਦੀ ਹੈ। ਇਹਦੇ ਨਾਲ ਹੀ ਮਿਨੀਮਮ ਵੇਜ ਦੀ ਰਿਵੀਜ਼ਨ ਨਹੀਂ ਹੋਈ, ਉਹ ਵੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਕਿਸਾਨਾਂ ਦੀਆਂ ਜਿਹੜੀਆਂ ਕਿਸਾਨਾਂ ਦੀ ਜਿਹੜੀ ਮੰਗਾਂ ਨੇ ਸੰਜ- ਆਪਣਾ ਐਮਐਸ ਐਮਐਸਪੀ ਦੀ, ਉਹ ਬਹਾਲ ਹੋਣੀ ਚਾਹੀਦੀ ਹੈ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਤਮਾਮ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਹੈ।
ਬਿਲਕੁਲ, ਇਹ ਧਰਨਾ ਚਾਰ ਵਜੇ ਤੱਕ ਇਸੇ ਤਰ੍ਹਾਂ ਜਾਰੀ ਰਹਿਣ ਵਾਲਾ ਹੈ। ਭਾਜੀ, ਜੋ ਵਰਤਾਰਾ ਦੇਖਣ ਨੂੰ ਮਿਲ ਰਿਹਾ ਹੈ, ਕੀ ਕਹਿਣਾ ਚਾਹੋਗੇ? ਐਂ ਲੱਗਦਾ ਜਿਵੇਂ ਪੰਜਾਬ ਨੂੰ ਦੇਸ਼ ਨਾਲੋਂ ਕੱਟ ਦਿੱਤਾ ਗਿਆ।
ਨਹੀਂ, ਇਦਾਂ ਦੀ ਗੱਲ ਨਹੀਂ ਹੈਗੀ। ਖੈਰ, ਜਿਹੜਾ ਹਰਿਆਣੇ ਦੀ ਸਰਕਾਰ ਨੇ ਮਾਹੌਲ ਬਣਾਇਆ, ਉਹ ਮਾਹੌਲ ਇਦਾਂ ਦਾ ਬਣਾ ਰਹੀ ਆ, ਉਹਨੂੰ ਬਣਾਉਣਾ ਨਹੀਂ ਚਾਹੀਦਾ। ਜਿਹੜੇ ਹਰਿਆਣੇ ਦੇ ਲੋਕ ਆ, ਉਹ ਵੀ ਇਸੇ ਦੇਸ਼ ਦੇ ਆ, ਦਿੱਲੀ ਦੇ ਲੋਕ ਵੀ ਇਸੇ ਦੇਸ਼ ਦੇ ਆ, ਪੰਜਾਬ ਦੇ ਲੋਕ ਵੀ ਇਸੇ ਦੇਸ਼ ਦੇ ਆ। ਲੇਕਿਨ ਇਹ ਬੀਜੇਪੀ ਦੀ ਸਰਕਾਰ ਆ ਜਿਹੜੀ ਪੰਜਾਬ ਦਾ ਮਾਹੌਲ ਇਦਾਂ ਦਾ ਬਣਾਉਣਾ ਚਾਹੁੰਦੀ ਆ ਕਿ ਜਿਵੇਂ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਕਿਸਾਨ ਹੀ ਜਿਹੜੇ ਆ ਦੇਸ਼ ਦਾ ਮਾਹੌਲ ਬਣਾ ਵਿਗਾੜ ਰਹੇ ਆ। ਅਸਲ ਵਿੱਚ ਇਹ ਜੜ ਜਿਹੜੀ ਉਹ ਬੀਜੇਪੀ ਦੀ ਸਰਕਾਰ ਆ, ਜਿਹੜੀ ਬਾਰਡਰ ਸਟੇਟਾਂ ਦਾ ਮਾਹੌਲ ਵਿਗਾੜ ਕੇ ਬਾਕੀ ਇਹਦੀਆਂ ਵੋਟਾਂ ਲੈਣ ਦੇ ਲਈ ਇਦਾਂ ਦਾ ਮਾਹੌਲ ਉਹ ਸਿਰਜ ਰਹੀ ਆ ਔਰ ਵੱਖਵਾਦੀ ਨਾਅਰੇ ਦੇ ਰਹੀ ਆ।
ਗੋਲੇ ਵਰਸਾਏ ਗਏ, ਰਬੜ ਦੀ ਗੋਲੀਆਂ ਚਲਾਈਆਂ ਗਈਆਂ, ਜੋ ਤਸ਼ੱਦਦ ਢਾਇਆ ਗਿਆ, ਉਹ ਸੋਚੀ ਸਮਝੀ ਸਾਜ਼ਿਸ਼ ਹੈ।
ਇਹ ਪਹਿਲੀ ਵਾਰੀ ਹੋਇਆ ਕਿ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟੇ ਆ, ਰਬੜ ਦੀਆਂ ਗੋਲੀਆਂ ਸੁੱਟੀਆਂ ਆਪਣੇ ਲੋਕਾਂ ਉੱਤੇ। ਉਹ ਐ ਅਸਰ ਦਿੰਦਾ ਕਿ ਜਿਵੇਂ ਵਿਦੇਸ਼ੀ ਹਮਲਾ ਹੋਇਆ ਹੁੰਦਾ। ਇਹ ਗੱਲ ਬਹੁਤ ਮਾੜੀ ਆ ਔਰ ਪਹਿਲੀ ਵਾਰੀ ਮੋਦੀ ਸਰਕਾਰ ਨੇ ਕੀਤੀ ਆ, ਜਿਹੜੀ ਕਿ ਅੱਤ ਨਿੰਦਣਯੋਗ ਆ। ਇਹ ਕਦੇ ਵੀ ਮਜ਼ਦੂਰਾਂ, ਹਰਿਆਣੇ ਦੇ ਕਿਸਾਨ ਜਿਹੜੇ ਆ ਉੱਥੇ ਪੂਰੀਆਂ ਉਹਨਾਂ ਦੀਆਂ ਬਾਹਾਂ ਜਿਹੜੀਆਂ ਆਪਣੇ ਕਿਸਾਨਾਂ ਦੇ, ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਖੜੀਆਂ ਨੇ, ਉਹ ਇਹਨਾਂ ਦੇ ਨਾਲ ਸਹਿਯੋਗ ਕਰ ਰਹੇ ਆ। ਹਰਿਆਣੇ ਦੇ ਲੋਕ ਸਹਿਯੋਗ ਕਰ ਰਹੇ ਆ, ਦਿੱਲੀ ਦੇ ਲੋਕ ਸਹਿਯੋਗ ਕਰ ਰਹੇ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਬਰਕਰਾਰ ਆ। ਸਰਕਾਰ ਦੀ ਕੋਸ਼ਿਸ਼ ਆ ਕਿ ਲੋਕਾਂ ਨੂੰ ਵੰਡਿਆ ਜਾਵੇ, ਸਰਹੱਦਾਂ ਬਣਾਈਆਂ ਜਾਣ। ਇਹ ਦੇਸ਼ ਏਕਾ ਇੱਕ ਹੀ ਰਹੇਗਾ।
ਕੱਲ ਰੇਲ ਰੋਕੋ, ਕੱਲ ਰੇਲਾਂ ਰੋਕਾਂ ਗਈਆਂ, ਅੱਜ ਦੇਸ਼ ਬੰਦ ਕੀਤਾ ਗਿਆ, ਅੱਗੇ ਰਣਨੀਤੀ ਕੀ ਰਹੂਗੀ?
ਇਹ ਕੇਂਦਰ ਦੀਆਂ ਜਥੇਬੰਦੀਆਂ ਨੇ ਫੈਸਲਾ ਕਰਨਾ, ਕਿਉਂਕਿ ਲੜਾਈ ਇਹ ਕੇਂਦਰੀ ਪੱਧਰ ਦੀ ਆ ਜਾਂ ਪੰਜਾਬ ਪੱਧਰ ਦੇ ਉੱਤੇ ਫੈਸਲਾ ਹੋਏਗਾ। ਅੰਮ੍ਰਿਤਸਰ ਉਹਦਾ ਭਰਪੂਰ ਸਹਿਯੋਗ ਦਿਆ ਗਿਆ, ਜੋ ਵੀ ਫੈਸਲਾ ਆਏਗਾ।
ਜੋ ਵੀ ਫੈਸਲਾ ਹੋਊਗਾ ਅੰਮ੍ਰਿਤਸਰ ਉਹਦਾ ਭਰਪੂਰ ਸਹਿਯੋਗ ਦਊਗਾ। ਅਠਾਰਾਂ ਤਰੀਕ ਨੂੰ ਜਿਹੜੀ ਹੈ ਮੁੜ ਤੋਂ ਸੰਯੁਕਤ ਕਿਸਾਨ ਮੋਰਚੇ ਦੀ ਅਤੇ ਸਨਅਤੀ ਜਥੇਬੰਦੀਆਂ ਦੀ ਜੋ ਹੈ ਉਹ ਮੀਟਿੰਗ ਕੀਤੀ ਜਾਣੀ ਹੈ, ਜਿਸ ਦੇ ਵਿੱਚ ਜੋ ਫੈਸਲਾ ਲਿਆ ਜਾਏਗਾ ਉਸ ਦਾ ਸਮਰਥਨ ਜਿਹੜਾ ਸਮੂਹ ਦੇਸ਼ ਵਾਸੀਆਂ ਵੱਲੋਂ ਕੀਤਾ ਜਾਏਗਾ। ਤੋਂ ਕਿਸਾਨ ਜਥੇਬੰਦੀਆਂ ਸੱਦੇ ਤੇ ਬੀਬੀਆਂ ਵੀ ਇੱਥੇ ਪਹੁੰਚ। ਕੀ ਨਾਮ ਹੈ, ਕਿੱਥੋਂ ਆਏ ਹੋ,
ਅਸੀਂ ਝੰਡੇਰਾ ਤੋਂ, ਅੰਮ੍ਰਿਤਸਰ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਤਸ਼ੱਦਦ ਢਾਇਆ ਗਿਆ, ਗੋਲੀਆਂ ਚਲਾਈਆਂ ਗਈ, ਹੰਝੂ ਗੈਸ ਦੇ ਗੋਲੇ ਚਲਾਏ ਗਏ, ਲੱਗਦਾ ਕਿ ਆਪਣੇ ਦੇਸ਼ ਦੀ ਸਰਕਾਰ ਆਪਣੇ ਹੀ ਲੋਕਾਂ ਤੇ
ਸਾਡੇ ਲੋਕਾਂ ਦੇ, ਸਾਡੇ ਕਿਸਾਨਾਂ ਤੇ, ਸਾਡੇ ਮਜ਼ਦੂਰਾਂ ਤੇ ਡਈ ਆ। ਇਹਨਾਂ ਨੂੰ ਚਾਹੀਦਾ ਕਿ ਸੋਚਣਾ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ, ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਵਾ ਪੂਰੀਆਂ ਕਰ ਦੇਣ ਤੇ ਆਪੇ ਨਾ ਕੋਈ ਗੱਲ ਹੋਵੇ।
ਪੰਜਾਬ ਸਰਕਾਰ ਨੇ ਵੀ ਕਿਸਾਨਾਂ ਦਾ ਸਾਥ ਨਹੀਂ ਦਿੱਤਾ,
ਨਹੀਂ ਦਿੱਤਾ, ਨਹੀਂ ਦਿੱਤਾ। ਕਿਸੇ ਦਿੱਲੀ ਤੱਕ ਹੋਏ ਨਹੀਂ ਦਿੱਤਾ, ਦਿੱਲੀ ਤੱਕ ਹੋਏ ਕਿਸਾਨਾਂ ਦਾ ਸਾਥ ਨਹੀਂ ਦਿੱਤਾ।
ਸਾਰੇ ਵਿਰੋਧ ਵਿਰੋਧੀ ਹੈ,
ਸਾਰੇ ਵਿਰੋਧੀ ਹੈ, ਜੋ ਕਿਸਾਨ ਜੋ ਮਜ਼ਦੂਰ ਸਾਰੇ ਵਿਰੋਧੀ ਹੈ, ਕਿਉਂਕਿ ਮੰਗਾਂ ਮੰਨ ਲਏ ਤੇ ਆਪੇ ਵਿਰੋਧ ਹਟ ਜਾਣਾ। ਆਪਾਂ ਲੋਕ ਗਲਤ ਆ, ਆਪਾਂ ਹੀ ਵੋਟਾਂ ਪਾ
ਪਰ ਦੇਸ਼ ਦੇ ਦੇਸ਼ ਦੇ ਅੰਨਦਾਤਾ ਨਾਲੇ ਧੱਕਾ ਕਿਉਂ?
ਧੱਕਾ ਇਹ ਕਰਦੀਆਂ ਵਾ ਸਰਕਾਰਾਂ, ਕਰਦੀਆਂ ਵਾ। ਸਰਕਾਰਾਂ ਨੂੰ ਚੰਗੇ ਨਹੀਂ ਲੱਗਦੇ ਕਿਸਾਨ, ਨਾ ਮਜ਼ਦੂਰ ਚੰਗੇ ਲੱਗਦੇ ਆ। ਉਹਨਾਂ ਨੂੰ ਆਪਣਾ ਹੀ ਢਿੱਡ ਭਰਨਾ ਵੀ ਸਾਡਾ।
ਜਾਓਗੇ Delhi Delhi ਧਰਨੇ ਜਾਓਗੇ ਤੁਸੀਂ?
ਹਾਂ, ਦਿੱਲੀ ਅੱਗੇ ਵੀ ਗਏ ਹਾਂ।
ਅੱਛਾ, ਅੱਗੇ ਵੀ ਗਏ ਸੀ, ਹੁਣ ਤਿਆਰੀ ਜਾਣ ਦੀ?
ਹਾਂ, ਅੱਗੇ ਵੀ ਗਏ ਹਾਂ ਧਰਨੇ। ਹਾਂ, ਹੁਣ ਵੀ ਜਾਵਾਂਗੇ, ਜਦੋਂ ਸਾਡੇ ਇੱਧਰੋਂ ਜਾਣਗੇ ਕਿਸਾਨ ਉਹਨਾਂ ਨਾਲ ਜਾਵਾਂਗੇ।
ਮਾਤਾ ਜੀ ਜਾਓਗੇ ਦਿੱਲੀ ਜਾਓਗੇ ਤੁਸੀਂ?
ਹਾਂਜੀ ਹਾਂਜੀ ਜਾਵਾਂਗੇ, ਅੱਗੇ ਵੀ ਗਏ ਹਾਂ, ਫਿਰ ਜਾਵਾਂਗੇ, ਫਿਰ ਫੁ- ਫੁੱਲ ਤਿਆਰ ਆ।
ਸਰਕਾਰ ਤਾਂ ਕਹਿੰਦੀ ਜਾਣ ਨਹੀਂ ਦੇਣਾ, ਰੋਕਾਂਗੇ,
ਰੋਕਾਂਗੇ ਅਸੀਂ ਵੀ, ਧੱਕੇ ਮਾਰ ਮਾਰ ਕੇ ਅਸੀਂ ਜਾਵਾਂਗੇ। ਅਸੀਂ ਜੇ ਉਹ ਦੱਬ ਦਬਾ ਪਾਉਣਗੇ, ਅਸੀਂ ਵੀ ਦੱਬ ਦਬਾ ਪਾ ਕੇ ਜਾਵਾਂਗੇ। ਅਸੀਂ ਜਾਵਾਂਗੇ ਜਿਸ ਤਰ੍ਹਾਂ ਮਰਜ਼ੀ, ਭਾਵੇਂ ਸਾਡੀਆਂ ਜਾਨਾਂ ਚਲੀਆਂ ਜਾਣ, ਅਸੀਂ ਜਾਵਾਂਗੇ, ਭਾਵੇਂ
ਜਿੰਨਾ ਮਰਜ਼ੀ ਜ਼ੁਲਮ ਕਰੇ ਸਰਕਾਰ, ਸਾਹਮਣਾ ਕਰੋਗੇ।
ਜੋ ਮਰਜ਼ੀ ਆ, ਭਾਵੇਂ ਸਾਡੀਆਂ ਜਾਨਾਂ ਕੁਰਬਾਨ ਕਰ ਦੇਣ, ਅਸੀਂ ਜਾਵਾਂਗੇ, ਜ਼ਰੂਰ ਜਾਵਾਂਗੇ।
ਇਹ ਇਹ ਜੋਸ਼ ਹੈ ਇਹਨਾਂ ਬੀਬੀਆਂ ਦਾ ਕਿ ਸਰਕਾਰ ਜਿੰਨਾ ਮਰਜ਼ੀ ਰੋਕਾ ਲਾਵੇ, ਜਿੰਨਾ ਮਰਜ਼ੀ ਤਸ਼ੱਦਦ ਢਾਵੇ, ਜਿੰਨੀਆਂ ਮਰਜ਼ੀ ਗੋਲੀ ਚਲਾਵੇ, ਪਰ ਹਰ ਹੀਲੇ ਜੋ ਹੈ ਉਹ ਪਹਿਲਾਂ ਵਾਂਗ ਹੁਣ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੰਦੋਲਨ 'ਚ ਸ਼ਮੂਲੀਅਤ ਕਰਨ ਦੇ ਲਈ ਜਿਹੜਾ ਜੋਸ਼ ਹੈ ਉਹ ਪੂਰਾ ਠਾਠਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਤੋ ਇਹ ਤਸਵੀਰਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਨੇ, ਜਿੱਥੇ ਭਾਰਤ ਬੰਦ ਸੱਦੇ ਦੇ ਤਹਿਤ ਇੱਥੇ ਸਾਰੇ ਸ਼ਹਿਰ ਵੱਲੋਂ ਅੰਮ੍ਰਿਤਸਰ ਦੇ ਨਾਲ ਨਾਲ ਲੱਗਦੇ ਕਸਬਿਆਂ ਜੰਡਿਆਲਾ ਗੁਰੂ, ਬਾਬਾ ਬਕਾਲਾ, ਰਈਆ, ਮਜੀਠਾ, ਅਜਨਾਲਾ, ਅਟਾਰੀ ਤੋਂ ਸਾਰੇ ਕਸਬਿਆਂ ਵੱਲੋਂ ਵੀ ਆਪਣੀ ਦੁਕਾਨਾਂ, ਆਪਣੇ ਅਦਾਰੇ ਪੂਰੀ ਤਰ੍ਹਾਂ ਦੇ ਨਾਲ ਬੰਦ ਰੱਖੇ ਗਏ ਨੇ। ਵਿੱਦਿਅਕ ਅਦਾਰੇ ਵੀ ਬੰਦ ਨੇ। ਬੱਸਾਂ ਚਾਹੇ ਉਹ ਸਰਕਾਰੀ ਨੇ, ਚਾਹੇ ਪ੍ਰਾਈਵੇਟ ਨੇ, ਚਾਹੇ ਮਿੰਨੀ ਨੇ, ਬੱਸਾਂ ਦਾ ਚੱਕਾ ਵੀ ਪੂਰੀ ਤਰ੍ਹਾਂ ਦੇ ਨਾਲ ਜਾਮ ਹੈ। ਹੁਣ ਚਾਰ ਘੰਟੇ ਦੇ ਲਈ ਸ਼ਹਿਰ ਦੇ ਸਾਰੇ ਮੁੱਖ ਮਾਰਗਾਂ ਤੇ ਵੀ ਕਿਸਾਨਾਂ ਵੱਲੋਂ ਧਰਨੇ ਸ਼ੁਰੂ ਕਰ ਦਿੱਤੇ ਗਏ ਨੇ। ਤੋਂ ਸੜਕੀ ਯਾਤਾਯਾਤ ਵੀ ਜਿਹੜਾ ਅੱਜ ਚਾਰ ਘੰਟੇ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਬੰਦ ਰਹਿਣ ਵਾਲਾ ਹੈ। ਭਾਵੇਂ ਬਿਨਾਂ ਸ਼ੱਕ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਪਰ ਲੋਕ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਔਰ ਚਾਰ ਵਜੇ ਤੱਕ ਜਿਹੜਾ ਪੂਰਨ ਰੂਪ ਦੇ ਵਿੱਚ ਕਿਸਾਨਾਂ ਦੇ ਇਸ ਭਾਰਤ ਬੰਦ ਦੇ ਸੱਦੇ ਨੂੰ ਆਪਣਾ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਜਿਹੜੇ ਕਿਸਾਨ ਨੇ, ਜਿਹੜੇ ਮਜ਼ਦੂਰ ਨੇ, ਕਿਸ ਤਰ੍ਹਾਂ ਉਹਨਾਂ ਦੇ ਹਾਲਾਤ ਨੇ, ਅਸੀਂ ਦਿਨ ਰਾਤ ਵੇਖ ਰਹੇ ਹਾਂ। ਇਸ ਕਰਕੇ ਅੱਜ ਭਾਰਤ ਬੰਦ ਦੇ ਸੱਦੇ ਤੇ ਮੇਰਾ ਸਮੂਹ ਜਿਹੜੇ ਸਾਥੀ ਨੇ, ਸਮੂਹ ਜਥੇਬੰਦੀਆਂ ਨੇ, ਸਮੂਹ ਜਿਹੜੇ ਟ੍ਰੇਡ ਯੂਨੀਅਨ ਨੇ ਔਰ ਸਮੂਹ ਜਿਹੜੇ ਜਿੰਨੇ ਵੀ ਮੁਲਾਜ਼ਮ ਵਰਗ ਨੇ ਦੀਆਂ ਜਥੇਬੰਦੀਆਂ ਨੇ, ਚਾਹੇ ਉਹ ਕਿਸੇ ਵੀ ਅਦਾਰੇ ਵਿੱਚ ਕੰਮ ਕਰਦੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਕੰਮ ਦੇ ਲਈ ਇੱਕ ਫਰੰਟ, ਇੱਕ ਮੰਚ ਤੇ ਇਕੱਠੇ ਹੋ ਜਾਓ ਤਾਂ ਕਿ ਅਸੀਂ ਆਪਣਾ ਜਿਹੜਾ ਸੰਘਰਸ਼ ਆ ਉਹ ਲੜ ਸਕੀਏ।